ਉਹ ਉੱਥੋਂ ਪਾਣੀ ਦੀਂਹਦਾ ਹੈ, ਇਧਰ ਹੋਇਆ ਪਿਆ।
ਉਹ ਕੇਲੀ ਗਈ, ਨਿਕਲੀ ਨਹੀਂ ਵਿੱਚ।
ਇੱਧਰ ਬਾਹਰ ਵੜੀ।
ਹਾਂ, ਉੱਥੋਂ ਵੜੀ ਹੈ।
ਇਸ ਵਕਤ ਕੱਢਿਆ ਜਾ ਰਿਹਾ। ਕਰੀਬ 100 ਏਕੜ ਫਸਲ ਜਿਹੜੀ ਹੈਗੀ ਝੋਨੇ ਦੀ, ਉਹ ਬਰਬਾਦ ਹੋ ਜਾਣੀ ਸੀ ਜੇਕਰ ਪਿੰਡ ਵਾਸੀ ਇਕੱਠਾ ਨਾ ਹੁੰਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਅਸੀਂ ਖੜੇ ਹਾਂ, ਇੱਥੇ ਜਿਹੜੀ ਹੈਗੀ ਹੈ ਕੇਲੀ ਜਿਸ ਨੂੰ ਕਿਹਾ ਜਾਂਦਾ ਹੈ, ਇਸ ਵਕਤ ਤੁਹਾਨੂੰ ਦਿਖਾਈ ਦੇਵੇ ਕਾਫੀ ਵੱਡੇ ਆਸ-ਪਾਸ ਦੇ ਖੇਤ ਨੇ, ਇਹਨਾਂ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕਿਸੇ ਵੀ ਅਧਿਕਾਰੀ
ਝੋੜਾ ਆਲੂ ਤਾਂ ਪੱਟ ਨਹੀਂ ਸਕਦੇ, ਪੱਟ ਕੇ ਪਰੇ ਕਰੋ। ਚਾਹੀਦਾ ਹਲਾਉਣਾ ਹੈ, ਆਪੇ ਬਣਾ ਦੇਣਗੇ। ਦਰਖਾਸਤ ਤਾਂ ਦਿੱਤੀ।
ਹੋਇਆ। ਐ ਚਾੜ ਦਾ ਕੋਈ ਚੱਲੇ ਸੀ ਬਸ।
ਚਲੋ।
ਇਹਨੂੰ ਛਿੜਿਆ ਹੀ ਨਾ। ਉਰੇ ਆ ਜਾ ਗਾ, ਨੜਾ ਵੀ ਵਿਖਾਈਏ।
ਆ ਜਾ। ਆ ਬਾਈਆਂ ਖੜੇ ਨਾਲ।
ਤੇ ਵਾਲੇ ਤੱਕ ਉਹ ਸੜਕ ਤੱਕ ਬੰਦ ਹੈ ਇਹ।
ਢੋਲਾ ਢੋਲੇ ਤੇ ਚੜਾ ਦੀ ਉੱਥੇ।
ਚਲ ਆ ਜਾ। ਕਿਵੇਂ ਹੁਣ?
ਬਸ ਥੋੜੇ ਦੇਣੇ ਸੀ ਤਾਂ ਤੇ ਨਾਲ ਕਰ ਲੂੰਗੇ। ਆ ਜਾ, ਆ ਜਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਜੀ, ਕੀ ਸਮੱਸਿਆ ਜਿਹੜੀ ਤੁਹਾਨੂੰ ਅੱਜ ਪਿੰਡ ਦੇ ਵਿੱਚ ਇੱਥੇ ਆਈ?
ਇਹ ਸਮੱਸਿਆ ਸਾਡੇ ਜੀ, ਸਾਡੇ ਤਿੰਨ ਚਾਰ ਪਿੰਡਾਂ ਦੇ ਜਿਹੜੀ ਰਕਬਾ ਹੈਗਾ ਇੱਥੇ, ਇਹ ਸਾਡਾ ਨਾ ਆਏ ਸਾਲ ਹੀ ਡੁੱਬ ਜਾਂਦਾ ਇਹ। ਡੁੱਬਣ ਦਾ ਕਾਰਨ ਇਹ ਹੈ ਜੀ ਵੀ ਜਿਹੜਾ ਡਰੇਨ ਦੇ ਵਿੱਚ ਕੇਲੀ ਜਿਹੜੀ ਉਗਦੀ ਆ, ਉਹ ਉਗਦੀ ਆ, ਉਹ ਟੁੱਟਦੀ ਆ, ਉਹ ਟੁੱਟ ਕੇ ਜਿਹੜੇ ਪੁਲ ਬਣਾਏ ਇਹਨਾਂ ਨੇ, ਇਹ ਪੁਲਾਂ ਦੇ ਵਿੱਚ ਪੁਲੀਆਂ ਨਾ ਪਈਆਂ ਹੋਈਆਂ, ਨਾ ਕਿ ਖੁੱਲੇ ਪੁਲ ਆ, ਓਪਨ ਪੁਲ ਨਹੀਂ ਗੇ ਇਹ, ਇਹ ਪੁਲੀਆਂ ਨਾ ਪਈਆਂ ਹੋਈਆਂ। ਉਹ ਪੁਲੀਆਂ ਦੇ ਵਿੱਚ ਅੜ ਜਾਂਦੀ ਹੈ, ਕੰਡੇ ਅੜ ਜਾਂਦੇ ਆ, ਕੇਲੀ ਅੜ ਜਾਂਦੀ ਆ, ਉਹ ਬੰਦ ਹੋ ਜਾਂਦੇ ਆ। ਪਿੱਛੇ ਸੇਮ ਨਾਲੇ ਦਾ ਜਿਹੜਾ ਉਹ ਚੜ੍ਹ ਜਾਂਦਾ ਸੇਮ ਨਾਲਾ ਤੇ ਜਾਣੀ ਉਹ ਪਿੱਛੇ ਟੁੱਟ ਜਾਂਦਾ। ਟੁੱਟ ਕੇ ਉਹ ਸਾਡੇ ਘਰਾਂ ਵਾਲੇ ਪਾਸੇ ਨੂੰ ਹੋ ਜਾਂਦਾ, ਘਰਾਂ ਘਰਾਂ ਤੱਕ ਲੱਗ ਜਾਂਦਾ, ਫਸਲਾਂ ਡੁੱਬ ਜਾਂਦੀਆਂ। ਇਹ ਸਾਡੇ ਨਾਲ ਕੋਈ ਇਸ ਸਾਲ ਨਵਾਂ ਨਹੀਂ ਹੋਇਆ, ਸਾਡੇ ਨਾਲ ਹਰੇਕ ਸਾਲ ਹੀ ਇਦਾਂ ਹੁੰਦਾ ਇਹ। ਇੰਨਾ ਵੀ ਹੁਣ ਥੋੜਾ ਜਿਹਾ ਮੀਡੀਆ ਦਾ ਯੁੱਗ ਆ ਵੀ ਤੁਸੀਂ ਆ ਜਾਂਦੇ ਤੇ ਅਸੀਂ ਤੁਹਾਨੂੰ ਇਹ ਫਰਿਆਦ ਲਾ ਦਿੰਦੇ ਆ ਵੀ ਸਾਡੀ ਇਹ ਸਰਕਾਰਾਂ ਤੱਕ ਪਹੁੰਚਦੀ ਕਰੋ ਜੀ ਇਹ। ਅੱਛਾ, ਇਹ ਕੇਲੀ ਦਾ ਹਾਲ ਇਹ ਆ ਵੀ ਇਹ ਕਿਲੋਮੀਟਰਾਂ ਤੱਕ, ਕਿਲੋਮੀਟਰਾਂ ਦੀ ਤਾਦਾਦ ਦੇ ਵਿੱਚ ਇਹ ਸੇਮ ਨਾਲੇ ਦੇ ਵਿੱਚ ਹੈਗੀ ਆ, ਜਿਹੜੀ ਤੁਹਾਨੂੰ ਪਿੱਛੇ ਵਿਖਾ ਕੇ ਵੀ ਲਿਆਵਾਂਗੇ ਅਸੀਂ। ਇਹ ਕਿਲੋਮੀਟਰਾਂ ਦੀ ਤਾਦਾਦ ਦੇ ਵਿੱਚ ਪਿੱਛੇ ਹੈਗੀ ਆ, ਇਹ ਟੁੱਟਦੀ ਆ, ਟੁੱਟ ਕੇ ਤੇ ਤੁਰ ਪੈਂਦੀ ਹੈਗਾ, ਉਹਨੂੰ ਆ ਕੇ ਪੁਲਾਂ 'ਚ ਜੰਮ ਜਾਂਦੀ ਆ। ਸਾਨੂੰ ਇਹ ਆਪਦੇ ਪੱਲਿਓਂ JCB ਲਾ ਕੇ, ਕਿਸਾਨਾਂ ਨੇ ਅਸੀਂ ਪੈਸੇ ਇਕੱਠੇ ਕਰਕੇ ਇਹ JCB ਲਾਈ ਹੈ ਤੜਕੇ ਦੀ ਅਸੀਂ। 1300 ਰੁਪਏ ਘੰਟੇ ਦਾ ਅਸੀਂ ਇਹਨੂੰ ਦੇਈ ਜਾਂਦੇ ਆ। ਇੱਥੇ ਹੀ ਨਹੀਂ, ਅੱਗੇ ਵੀ ਇਹਦੇ ਪੁਲ ਹੈਗੇ ਆ ਦੋ ਹੋਰ। ਇੱਕ ਪੁਲ ਤੇ ਜਿਹੜਾ ਪੱਖੀ ਤੋਂ ਸਾਧਾਂ ਨੂੰ ਜਿਹੜਾ ਰਸਤਾ ਜਾਂਦਾ, ਉਹ ਤੇ ਵੀ ਇੱਕ ਪੁਲ ਆ, ਉਹ ਤੇ ਵੀ ਕਿਸਾਨਾਂ ਨੇ ਇਕੱਠੇ ਹੋ ਕੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹ ਵੀ JCB ਲਾਈ ਬੈਠੇ, ਉਹ ਵੀ ਕੱਢੀ ਜਾਂਦੇ ਆ। ਮਤਲਬ ਜਿਹੜੀ ਉਹ ਇਦੋਂ ਅੱਗੇ ਵਾਲਾ ਇਹ ਮੇਨ ਵਜ੍ਹਾ ਕੀ ਆ? ਵਜ੍ਹਾ ਇਹ ਆ ਸੀਵਰੇਜ। ਸੀਵਰੇਜ ਜਿਹੜਾ ਇਹਨਾਂ ਨੇ ਪਾ ਤੇ ਡਰੇਨਾਂ ਦੇ ਵਿੱਚ, ਉੱਥੇ ਕੇਲੀ ਉਗਦੀ, ਉਹ ਤਾਂ ਤੁਰਨੀ ਕਿਸੇ ਪਾਸੇ, ਸਫਾਈ ਹੋਈ ਨਹੀਂ ਇਹਦੀ। ਸਫਾਈ ਆਏ ਸਾਲ ਹੀ ਇਹਦਾ ਹੁੰਦਾ ਸਾਡੇ ਨਾਲ ਵੀ ਬਾਅਦ ਚ ਹੀ ਕਰਦੇ ਆ ਇਹ, ਜਦੋਂ ਸਾਡੇ ਝੋਨੇ ਡੁੱਬ ਜਾਂਦੇ ਆ, ਫਸਲਾਂ ਡੁੱਬ ਜਾਂਦੀਆਂ, ਘਰਾਂ ਨੂੰ ਪਾਣੀ ਲੱਗ ਜਾਂਦਾ, ਬਾਅਦ ਚ ਹੀ ਕਰਦੇ ਆ ਇਸ ਸਾਲ। ਅਸੀਂ ਆਣੇ, ਅਸੀਂ ਬੇਨਤੀ ਕਰਦੇ ਆ ਵੀ ਹੁਣ ਹੀ ਕਰ ਦਿਓ ਇਹਨੂੰ, ਹੁਣ ਹੀ ਇਹਨੂੰ ਪੱਟ ਦਿਓ ਕੇਲੀ ਨੂੰ, ਜਿਹੜੀ ਇਹ ਜਿਹੜੀ ਕਿਲੋਮੀਟਰਾਂ ਦੀ ਤਾਰ ਜੰਮੀ ਪਈ, ਉਹਨੂੰ ਹੁਣ ਤਾਂ ਕੱਢ ਕੇ ਪਾਸੇ ਕਰ ਦਿਓ, ਪੁਲਾਂ 'ਚ ਨਾ ਅੜੇ। ਨਹੀਂ ਸਾਨੂੰ ਮਜਬੂਰੀ ਬਸ ਫਿਰ ਪੁਲ ਪੱਟਣੇ ਪੈਣਗੇ, ਫਿਰ ਸਾਡੇ ਤੇ ਪਰਚੇ ਕਰਨਗੇ, ਫਿਰ ਸਾਨੂੰ ਜੇਲ੍ਹਾਂ 'ਚ ਭੇਜਣਗੇ। ਇਹ ਆਹ ਕੁਛ ਹੀ ਸਾਡੇ ਨਾਲ ਹੋਈ ਜਾਂਦਾ। ਸ਼ੁਰੂ ਤੋਂ ਪ੍ਰਸ਼ਾਸਨ ਇਹ ਕੁਛ ਕਰੀ ਜਾਂਦਾ, ਸ਼ੁਰੂ ਤੋਂ ਸਾਡੇ ਨਾਲ ਸਰਕਾਰਾਂ ਇਹ ਕੁਛ ਕਰੀ ਜਾਂਦੀਆਂ, ਇਹ ਕੁਛ ਹੀ ਹੁਣ ਹੋਈ ਜਾਂਦਾ ਸਾਡੇ ਨਾਲ। ਮਤਲਬ ਬਦਲਾਅ ਕਹਿੰਦੇ ਸੀਗੇ, ਬਦਲਾਅ ਬਦਲੂ ਕੁਛ ਨਹੀਂ ਹੋਇਆ ਹੈਗਾ, ਉਹ ਗੱਲਾਂ ਹੀ ਸੀਗੀਆਂ, ਚੁਟਕਲੇ ਹੀ ਸੀਗੇ ਉਹ। ਉਹ ਤਾਂ ਵਿਧਾਨ ਸਭਾ 'ਚ ਹੀ ਰਹਿ ਗਿਆ ਇਕੱਲਾ ਬਦਲਾਅ ਤਾਂ ਵੀ ਉੱਥੇ ਲਲਕਰੇ ਮਾਰਨ ਵਾਲਾ ਬਦਲਾਅ ਆ ਗਿਆ, ਉੱਥੇ ਚੁਟਕਲੇ ਸੁਣਾਉਣ ਵਾਲਾ ਬਦਲਾਅ ਆ ਗਿਆ ਜੀ। ਪਹਿਲਾਂ ਜਿਹੜੇ ਲੀਡਰ ਹੁੰਦੇ ਸੀਗੇ ਵਿਧਾਨ ਸਭਾ 'ਚ ਚੁਟਕਲੇ ਨਹੀਂ ਸੁਣਾਉਂਦੇ ਸੀਗੇ, ਹੁਣ ਵਾਲੇ ਜਿਹੜੇ ਲੀਡਰ ਉਹ ਵਿਧਾਨ ਸਭਾ 'ਚ ਚੁਟਕਲੇ ਸੁਣਾਉਂਦੇ, ਇੰਨਾ ਕੁ ਬਦਲਾਅ ਆਇਆ ਬਸ, ਇਸ ਤੋਂ ਉੱਤੇ ਕੁਛ ਨਹੀਂਗਾ।
ਜੀ, ਕੀ ਨਾਂ ਤੁਹਾਡੇ?
ਇੰਦਰਜੀਤ ਸਿੰਘ।
ਜੀ, ਕਿੰਨੇ ਕੁ ਰਕਬਾ ਜਿਹੜਾ ਇਸ ਜਿਹੜਾ ਪ੍ਰਭਾਵਿਤ ਹੋਇਆ ਇਸ ਸਮੇਂ ਜਿਹੜਾ?
ਇਹ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਹਜ਼ਾਰਾਂ ਏਕੜਾਂ ਦੇ ਹੀ ਹੈ। ਕਿੱਲੇ ਦਾ ਕੀ ਆ ਕਿ ਹਜ਼ਾਰਾਂ ਏਕੜਾਂ ਦੇ ਹਿਸਾਬ ਨਾਲ ਨੁਕਸਾਨ ਹੋ ਰਿਹਾ। ਸਾਡਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਵੱਲ ਵੀ ਧਿਆਨ ਦੇ ਦਿਓ, ਕਿਸਾਨਾਂ ਵੱਲ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਤਕਰੀਬਨ 10 ਡਰੇਨਾਂ ਦੀ ਸਫਾਈ ਹੋ ਚੁੱਕੀ ਹੈ, ਦੋ ਡਰੇਨਾਂ ਦੀ ਰਹਿੰਦੀ ਸੀ ਉਹ ਇੱਕ ਦੇ ਦਿਨ ਦੇ ਵਿੱਚ ਸ਼ੁਰੂ ਕਰਾ ਦਿੱਤੀ ਉਹ ਵੀ, ਪਰ ਬਾਰਿਸ਼ ਦੇ ਵਿੱਚ ਹਾਲਾਤ ਬਦਲੇ ਪਏ ਨੇ।
ਪਤਾ ਨਹੀਂ ਕਿ ਮੰਗ ਪੱਤਰ ਕਿੰਨੀ ਵਾਰੀ ਦੇ ਚੁੱਕੇ। ਕੋਈ ਮੰਗ ਪੱਤਰ ਨਹੀਂ ਵੇਂਹਦੇ, ਕੁਛ ਨਹੀਂ ਵੇਂਹਦੇ। ਜੇ ਆ ਨਹੀਂ ਆ ਤੇ ਅੱਗੋਂ ਜਿਹੜੇ ਐਮਐਲਏ ਵੱਡੇ ਬੰਦੇ ਆ, ਉਹ ਆਖਦੇ ਸਾਡੇ ਕੋਲ ਪੈਸਾ ਹੀ ਹੈ ਨਹੀਂ, ਅਸੀਂ ਕਿੱਥੋਂ ਸਫਾਈ ਕਰਾਈਏ? ਇਹ ਸਫਾਈ ਕੌਣ ਕਰੇਗਾ ਫਿਰ? ਇਹ ਜ਼ਿਮੀਂਦਾਰ ਹੀ ਕਰਾਉਣਗੇ। ਫਿਰ ਸਰਕਾਰਾਂ ਚੁਣੀਆਂ ਦਾ ਸਾਨੂੰ ਕੀ ਫਾਇਦਾ?
ਨਹੀਂ, ਹੁਣ ਤੁਸੀਂ ਆਪਣੇ ਆਪ ਕੋਲੋਂ ਪੈਸੇ ਲਾਏ ਸਾਰੇ?
ਹਾਂ, ਇਹ ਆਪਦੇ ਕੋਲੋਂ ਲਾ ਰਹੇ ਆ ਤੇ ਸਰਕਾਰਾਂ ਤਾਂ ਅਸੀਂ ਚਾਵਾਂ ਨਾਲ ਚੁਣੀਆਂ ਸੀ ਵੀ ਇਹ ਨਵੀਂ ਸਰਕਾਰ ਆਊਗੀ, ਕਿਸਾਨਾਂ ਦੇ ਕੰਮ ਕਰੂਗੀ, ਪਰ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਢੇਰ ਲਾਏ ਪਏ ਕਿਸਾਨਾਂ ਨੇ, ਸੜਕ ਦੇ ਉੱਤੇ ਲਾਤੇ ਆ। ਇਹ ਚੁੱਕਣੇ ਵੀ ਇਹਨਾਂ ਨੇ ਆ, ਇਹ ਅਸੀਂ ਨਹੀਂ ਛੱਡਣਾ। ਅਸੀਂ ਤਾਂ ਢੇਰ ਹੋਰ ਨਾ ਆਇਆ ਆਹ ਇਦੋਂ ਵੀ ਸਾਰੀਆਂ ਭਰ ਦੇਣੀਆਂ ਸੜਕਾਂ ਟਰਾਲੀਆਂ ਲਿਆ ਲਿਆ ਕੇ। ਇਹ ਸਰਕਾਰ ਨੂੰ ਚੱਕਣਾ ਪੈਣਾ। ਅਸੀਂ ਤਾਂ ਬਾਹਰ ਹੀ ਜਾਵੇ ਤਾਂ ਉੱਥੋਂ ਹੀ ਅਸੀਂ ਆ ਰੋਆ ਭੰਨ ਦੇਣਾ ਪੁਲ ਵੀ, ਫਿਰ ਸਾਡੇ ਤੇ ਕੋਈ ਪਰਚਾ ਨਾ ਕਰੇ ਪ੍ਰਸ਼ਾਸਨ। ਇਹ ਆਪ ਹੁਣ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ, ਇਹ ਸਾਡੀ ਬੇਨਤੀ ਸੁਣ ਲੈਣ।
ਹਾਂਜੀ, ਇੱਧਰ ਰੱਖਣਾ। ਹਾਂਜੀ ਬਾਈ, ਕੀ ਨਾਂ ਤੁਹਾਡੇ?
ਜਗਸੀਰ ਸਿੰਘ ਜੀ।
ਸਿੰਘ ਜੀ, ਕੀ ਕਹਿਣਾ ਹੈ ਤੁਹਾਡਾ ਇਸ ਸਮੱਸਿਆ ਦਾ?
ਇਹਦੇ ਵਾਸਤੇ ਇਹ ਆਨੇ ਆ ਜੀ, ਸੇਮ ਨਾਲ ਅੱਜ ਪਿੱਛੇ ਵੀ ਜੇਈ ਸਾਹਿਬ ਨੂੰ ਮਿਲੇ ਸੀ ਫਿਰੋਜ਼ਪੁਰ ਜਾ ਕੇ, ਉਹਨਾਂ ਨੂੰ ਸਾਨੂੰ ਇਹ ਕਿਹਾ ਸੀਗਾ ਵੀ ਸਾਡੇ ਕੋਲੇ ਪੇਮੈਂਟ ਨਹੀਂ ਹੈਗੀ, ਪਾਈ ਨਹੀਂ ਸੇਮ ਵਾਲਿਆਂ ਦੀ। ਅੱਜ ਕਹਿ ਰਹੇ ਵੀ ਅਸੀਂ ਖਿਲਾ ਰਹੇ ਹਾਂ, ਤੁਸੀਂ ਉਹਨਾਂ ਨੂੰ ਇਹ ਗੱਲ ਕਹਿ ਰਹੇ ਨਾ, ਤੇ ਇਹਦੇ ਵਿੱਚ ਸਾਡਾ ਪਿੱਛੇ ਕਵਰੇਜ ਕਰਾਈ ਸੀ ਲੋਕ ਟੀਵੀ ਵਾਲਿਆਂ ਤੋਂ, ਉਹਨਾਂ ਉਦੋਂ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਕਿ ਅਸੀਂ ਐਮਐਲਏ ਸਾਹਿਬ ਨੂੰ ਮਿਲੇ, ਅਸੀਂ ਇੱਥੇ ਡੀਸੀ ਸਾਹਿਬ ਨੂੰ ਮਿਲੇ, ਕਿਸੇ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਪਰ ਇਹ ਕੇਲੀ ਬਹੁਤ ਜ਼ਿਆਦਾ ਹੈ, ਦੋ ਤਿੰਨ ਪਿੰਡ ਪ੍ਰਭਾਵਿਤ ਕਰਦੀ ਹੈ ਜੀ ਇਹ। ਇੱਥੋਂ ਮੰਨ ਕੇ ਕਾਬਲ ਵਾਲਾ ਤੋਂ ਲੱਗ ਕੇ ਜੋ ਡੱਲੇ ਵਾਲਾ, ਘੋਨੀ ਵਾਲਾ ਹੋ ਗਿਆ, ਗੁੱਲੇ ਵਾਲਾ ਹੋ ਗਿਆ, ਆ ਨੱਥਲ ਵਾਲੇ ਤੱਕ ਹੀ ਜਾ ਰਿਹਾ ਹੈ ਪਾਣੀ ਦਾ, ਇੰਨਾ ਜ਼ਿਆਦਾ ਪਾਣੀ। ਇਹਦਾ ਇਹੀ ਹੱਲ ਆ, ਜਿਹੜਾ ਛੇਤੀ ਤੋਂ ਛੇਤੀ ਸਫਾਈ ਹੋਵੇ ਤਾਂ ਕਿਸਾਨ ਬਚ ਜਾਣਗੇ, ਨਹੀਂ ਤਾਂ ਕਿਸਾਨਾਂ ਦੇ ਘਰਾਂ ਨਾਲ ਵੀ ਲੱਗ ਚੁੱਕਾ ਪਾਣੀ। ਆਹ ਤੁਹਾਨੂੰ ਦਿਸੀ ਜਾਂਦਾ ਪਾਣੀ, ਕਿੰਨਾ ਪਾਣੀ ਹੋਇਆ ਖੜਾ ਜੀ। ਆਹ ਕੇਲੀ ਥੁੱਬਦੀ ਜੇਸੀਬੀ ਦੇ ਪੱਲੋਂ ਲਾ ਕੇ ਤੇ ਅਸੀਂ ਇਹਦੇ ਵਿੱਚ ਚੁਕਵਾਈ ਜਾਂਦੇ ਆ, ਪੈਸੇ ਪੁੱਲ ਪੱਲੋਂ ਦਿੱਤੇ ਆ ਕਿਰਾ।